ਲੋਕਾਂ ਦੀ ਸਿਹਤ ਅਤੇ ਤੰਦਰੁਸਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਜਨਹਿੱਤ ਸਮਿਤੀ ਵੱਲੋਂ ਪਟਿਆਲਾ ਦੇ ਮਾੜੀ ਬਾਰਾਦਰੀ ਵਿੱਚ ਸੈਰ ਕਰਨ ਲਈ ਆਉਣ ਵਾਲੇ ਲੋਕਾਂ ਦਾ ਮੈਡੀਕਲ ਚੈੱਕਅਪ ਕਰਵਾਇਆ ਗਿਆ ਹੈ। ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਵਿਨੋਦ ਸ਼ਰਮਾ ਨੇ ਕਿਹਾ ਕਿ ਅਸੀਂ ਡਾਕਟਰ ਇੱਥੇ ਮਾੜੀ ਬਾਰਾਦਰੀ ਵਿੱਚ ਸੈਰ ਲਈ ਆਉਣ ਵਾਲੇ ਲੋਕਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ ਹੈ। ਇਸ ਕੈਂਪ ਵਿੱਚ ਹਜ਼ਾਰ ਦੇ ਕਰੀਬ ਲੋਕਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ ਹੈ। ਸ਼ੂਗਰ, ਦਿਲ ਦੀ ਧੜਕਣ, ਬਲੱਡ ਪ੍ਰੈਸ਼ਰ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇੱਥੇ ਸਾਰੇ ਚੈੱਕਅਪ ਮੁਫਤ ਕੀਤੇ ਜਾ ਰਹੇ ਨੇ। ਦੇਖੋ ਪੂਰੀ ਖਬਰ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਪ੍ਰਿੰਸ ਹੈ ਜੀ।
ਵੀਰ ਜੀ, ਕਿਹੜੀ ਜਗ੍ਹਾ ਹੈ?
ਇਹ ਭਾਜੀ ਖਾਲਸਾ ਨਗਰ ਹੈ, ਭਾਦਸੋਂ ਰੋਡ। ਇਹ ਭਾਦਸੋਂ ਰੋਡ ਜਸ਼ਨ ਪੈਲੇਸ ਦੀ ਬੈਕ ਸਾਈਡ ਹੈ।
ਇਹ ਜਿਹੜਾ ਮੰਦਿਰ ਹੈ, ਕਿਸ ਚੀਜ਼ ਦਾ ਮੰਦਿਰ ਹੈ?
ਇਹ ਭਾਜੀ ਸਿਰੜੀ ਵਾਲੇ ਸਾਈਂ ਬਾਬਾ ਜੀ ਦਾ ਮੰਦਿਰ ਬਣਿਆ ਪਿਆ। ਇਹ ਘੱਟੋ ਘੱਟ ਇਹਨੂੰ ਚੌਦਾਂ ਸਾਲ ਹੋ ਗਏ ਬਣੇ ਨੂੰ ਜੀ ਮੰਦਿਰ ਨੂੰ।
ਕੀ ਵਾਕਿਆ ਕੀ ਹੋਈ ਹੈ?
ਭਾਜੀ ਵਾਕਿਆ ਇਹ ਹੋਈ ਹੈ ਕਿ ਵੀ ਪਹਿਲੀ ਵਾਕਿਆ ਨਹੀਂ ਹੈ ਇਹ। ਇਹ ਪਹਿਲਾਂ ਵੀ ਇੱਕ ਦੋ ਵਾਰ ਚੋਰੀਆਂ ਹੋਈਆਂ ਨੇ, ਪਰ ਚਲੋ ਅਸੀਂ ਉਦੋਂ ਕੰਪਲੇਂਟ ਦੇ ਦਿੰਦੇ ਸੀਗੇ, ਜਿੰਨੀ ਕਿ ਮਾੜੀ ਮੋਟੀ ਕਾਰਵਾਈ ਹੋ ਜਾਂਦੀ ਸੀ ਹੋ ਜਾਂਦੀ ਸੀ, ਪਰ ਐਤਕੀ ਤਾਂ ਹੱਦ ਹੀ ਕਰਤੀ ਜੀ। ਇਹ ਜਿਹੜਾ ਮੰਦਿਰ ਹੈ ਇਹ ਗਰੀਬਾਂ ਨੂੰ ਸਮਰਪਿਤ ਹੈ, ਗਰੀਬਾਂ ਨੂੰ ਮਤਲਬ ਜ਼ਰੂਰਤਮੰਦਾਂ ਨੂੰ। ਇਹ ਜਦੋਂ ਕਰੋਨਾ ਹੋਇਆ ਉਦੋਂ ਵੀ ਅਸੀਂ ਇਸ ਮੰਦਿਰ ਦੇ ਵਿੱਚ ਲਗਾਤਾਰ ਲੰਗਰ ਲਾਉਂਦੇ ਰਹੇ ਹਾਂ, ਕਿਸੇ ਤੋਂ ਕੋਈ ਕਲੈਕਸ਼ਨ ਨਹੀਂ ਕੀਤੀ। ਇਹ ਜੋ ਵੀ ਚੜਾਵਾ ਆਉਂਦਾ ਲੋਕ ਚੜਾ ਕੇ ਜਾਂਦੇ ਨੇ, ਲੋਕਾਂ ਨੂੰ ਹੀ ਸਮਰਪਿਤ ਹੈ। ਸਭ ਨੂੰ ਪਤਾ, ਇਸ ਕਲੋਨੀ ਦੇ ਇਕੱਲੇ ਇਕੱਲੇ ਬੰਦੇ ਨੂੰ ਪਤਾ, ਦੂਰ ਤੋਂ ਵੀ ਲੋਕ ਆਉਂਦੇ ਨੇ ਉਹਨਾਂ ਨੂੰ ਵੀ ਪਤਾ ਕਿ ਇਸ ਮੰਦਿਰ ਦੇ ਵਿੱਚ ਜਿਹੜਾ ਵੀ ਚੜਾਵਾ ਚੜ੍ਹਦਾ, ਕੋਈ ਅਸੀਂ ਕਮੇਟੀ ਨਹੀਂ ਬਣਾਈ ਹੋਈ, ਇਹ ਗੱਲੇ ਨੂੰ ਖੋਲ੍ਹਿਆ ਜਾਂਦਾ, ਉਸੇ ਟਾਈਮ ਉਸ ਬੰਦੇ ਦੀ ਸੇਵਾ ਕਰ ਦਿੱਤੀ ਜਾਂਦੀ ਹੈ। ਜਿਹੜੇ ਬੰਦੇ ਨੇ ਇਹ ਕਾਰਨਾਮਾ ਕੀਤਾ ਹੈ ਚੋਰੀ ਦਾ, ਉਹ ਬੜਾ ਹੀ ਸ਼ਰਮਨਾਕ ਅਤੇ ਘਿਰਣਾਯੋਗ ਕਾਰਨਾਮਾ ਹੈ ਜੀ। ਉਸ ਲਈ ਅਸੀਂ ਮੈਂ ਤਾਂ ਕਹੂੰਗਾ ਜਿੰਨੀ ਨਿੰਦਾ ਕੀਤੀ ਜਾਵੇ ਕਰਨੀ ਚਾਹੀਦੀ ਹੈ।
ਤੇ ਪੁਲਿਸ ਕੰਪਲੇਨ ਦਿੱਤੀ ਕਿਸ ਨੂੰ?
ਭਾਜੀ ਪੁਲਿਸ ਕੰਪਲੇਂਟ ਦਿੱਤੀ ਵੀ ਹੈ, ਕੱਲ੍ਹ ਮਹਿਕਮੇ ਤੋਂ ਲੋਕ ਆਏ ਸੀਗੇ, ਉਹ ਜਿੰਨੀ ਕੀ ਤਹਿਕੀਕਾਤ ਕਰ ਸਕਦੇ ਸੀ ਕੀਤੀ ਹੈ, ਪਰ ਮੈਂ ਉਹਦੇ ਨਾਲ ਸੈਟਿਸਫਾਈ ਨਹੀਂ, ਕਿਉਂਕਿ ਸਾਡੇ ਸਾਰੀ ਕਲੋਨੀ ਦੇ ਵਿੱਚ ਦੂਰ ਦੂਰ ਤੱਕ ਕੈਮਰੇ ਲੱਗੇ ਨੇ। ਉਹ ਬੰਦੇ ਨੂੰ ਪਤਾ ਸੀ ਕਿ ਕਿੱਥੇ ਕੈਮਰਾ ਲੱਗਿਆ ਪਿਆ, ਉਹਨੂੰ ਪਤਾ, ਉਹ ਜਾਣਦਾ ਇਸ ਤਰ੍ਹਾਂ ਨੂੰ ਚੰਗੀ ਤਰ੍ਹਾਂ। ਉਹ ਬੰਦਾ ਇਸੀ ਕਿਸੇ ਏਰੀਏ ਦੇ। ਜੇ ਪੁਲਿਸ ਆਪਣੀ ਇਮਾਨਦਾਰੀ ਨਾਲ ਕੰਮ ਕਰੇ, ਚਾਰੋਂ ਪਾਸੇ ਦੇ ਕੈਮਰੇ ਤੋਂ ਸੀ ਸੀ ਟੀ ਵੀ ਫੁਟੇਜ ਲਵੇ ਨਾ, ਤਾਂ ਪੱਕਾ ਹੰਡਰਡ ਐਂਡ ਵਨ ਪਰਸੈਂਟ ਦੋ ਘੰਟੇ ਦੇ ਵਿੱਚ ਬੰਦਾ ਫੜਿਆ ਜਾਊ।
ਕੀ ਕੀ ਚੋਰੀ ਹੋਇਆ ਇੱਥੋਂ ਦੇ?
ਭਾਜੀ ਚੋਰੀ ਤਾਂ ਸਿਰਫ ਇਕੱਲੇ ਪੈਸੇ ਹੋਏ ਨੇ। ਮੈਂ ਤੁਹਾਨੂੰ ਕਹਾਂ, ਉਹਨੇ ਪਹਿਲਾਂ ਸ਼ੀਸ਼ਾ ਉਹ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹਨੂੰ ਪੇਚਕਸ ਫਸਾ ਕੇ ਲੋਕ ਤੋੜਿਆ। ਲੋਕ ਤੋੜਨ ਤੋਂ ਬਾਅਦ ਉਸ ਬੰਦੇ ਨੇ ਅੰਦਰ ਗੱਲੇ 'ਤੇ ਠੁੱਡੇ ਹੀ ਠੁੱਡੇ ਮਾਰੇ ਨੇ, ਮਤਲਬ ਲੱਤਾਂ ਮਾਰਨੀਆਂ ਬੂਟ ਪਾ ਕੇ ਕਿੱਥੇ ਤੱਕ ਜਾਇਜ਼ ਹੈ ਜੀ?
ਗੱਲ ਕਰੀਏ ਗੋਲਕ ਵਿੱਚ ਕਿੰਨੇ ਅਮਾਉਂਟ ਹੋਏਗੀ, ਕਿੱਦਾਂ ਦਾ ਨੂੰ
ਗੋਲਾ ਤੱਕ ਭਾਜੀ ਪੱਚੀ ਤੀਹ ਹਜ਼ਾਰ ਰੁਪਏ ਤਕਰੀਬਨ ਹੁੰਦਾ ਹੀ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੀ ਅਸੀਂ ਨਾ ਕੋਈ ਪੈਸੇ ਇਹਦੇ ਚੋਂ ਕੱਢ ਕੇ ਬੈਂਕ 'ਚ ਨਹੀਂ ਜਮ੍ਹਾਂ ਕਰਾਉਂਦੇ, ਗੁੱਲਕ 'ਚ ਰਹਿੰਦੇ ਨੇ। ਕੋਈ ਲੋੜਵੰਦ ਬੰਦਾ ਆਉਂਦਾ, ਅਸੀਂ ਉਸ ਨੂੰ ਮੌਕੇ 'ਤੇ ਗੁੱਲਕ 'ਚੋਂ ਕੱਢ ਕੇ ਉਹਦੀ ਮਦਦ ਕਰ ਦਿੰਦੇ ਹਾਂ। ਉਹਨੂੰ ਪਤਾ ਬੰਦੇ ਨੂੰ ਇਹ ਚੀਜ਼ ਦਾ। ਰੱਪਾ ਜੀ ਰਾਜ, ਮੈਂ ਤੁਹਾਨੂੰ ਦੱਸਿਆ ਕਿ ਵੀ ਇਹ ਕੰਮ ਹੀ ਲੋਕਾਂ ਦੀ ਸੇਵਾ ਲਈ ਹੈ ਮੰਦਿਰ ਦਾ ਕੰਮ। ਕੋਈ ਫੀਸ ਹੈ ਕਿਸੇ ਦੀ, ਰਾਸ਼ਨ ਹੈ, ਮੇਰੇ ਖਿਆਲ ਕਾਫੀ ਬੰਦੇ ਚੀਜ਼ ਦੇ ਗਵਾਹ ਹੋਣਗੇ, ਨਾਭਾ ਰੋਡ ਤੱਕ ਲੋਕ ਗਵਾਹ ਹੋਣਗੇ ਕਿ ਵੀ ਕਰੋਨਾ ਦੇ ਵਿੱਚ ਲੋਕਾਂ ਨੇ ਇੱਥੋਂ ਰਾਸ਼ਨ ਲਿੱਤਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰ?
ਭਾਜੀ ਮੈਂ ਤਾਂ ਇਹੀ ਚਾਹੁੰਦਾ ਕਿ ਵੀ ਮਹਿਕਮੇ ਨੂੰ ਚਾਹੀਦਾ, ਪੁਲਿਸ ਮਹਿਕਮੇ ਨੂੰ ਚਾਹੀਦਾ, ਡੀ ਸੀ ਸਾਹਿਬ ਨੂੰ ਬੇਨਤੀ ਹੈ ਕਿ ਵੀ ਉਹਨਾਂ ਦਾ ਫਰਜ਼ ਹੈ ਲਾਅ ਐਂਡ ਆਰਡਰ ਬਣਾ ਕੇ ਰੱਖਣਾ। ਮੰਦਰ ਛੋਟਾ ਜਾਂ ਬੜਾ ਨਹੀਂ ਹੁੰਦਾ। ਜੇ ਇਹੀ ਘਟਨਾ ਕਿਸੇ ਗੁਰਦੁਆਰੇ 'ਚ ਜਾਂ ਕਾਲੀ ਮਾਤਾ ਮੰਦਰ ਵਰਗੇ ਵੱਡੇ ਸੰਸਥਾਨ 'ਚ ਹੋਈ ਹੁੰਦੀ ਤਾਂ ਉਹ ਪੁਲਿਸ ਮਹਿਕਮਾ ਕੀ ਕਰਦਾ?
ਠੀਕ
ਉਸ ਕਾਰਵਾਈ ਨੂੰ ਦਿੰਦਾ ਜਵਾਬ ਕਿ ਨਹੀਂ ਦਿੰਦਾ, ਉਸ ਚੋਰ ਨੂੰ ਫੜਦਾ ਕਿ ਨਹੀਂ ਫੜਦਾ? ਮੇਰੀ ਬੇਨਤੀ ਹੈ ਜੀ।
ਠੀਕ ਹੈ ਜੀ, ਠੀਕ।
ਕੈਂਪ ਲੱਗਿਆ, ਕਿਹੜੀ ਕਿਹੜੀ ਬਿਮਾਰੀਆਂ ਦੇ ਤੇ ਕਿਹੜੇ ਕਿਹੜੇ ਟੈਸਟ ਹੋ ਰਹੇ ਇੱਥੇ?
ਸਰ, ਮੈਂ ਜਨਹਿੱਤ ਸਮਿਤੀ ਤੋਂ ਵਿਨੋਦ ਸ਼ਰਮਾ, ਮੇਰੇ ਨਾਲ ਜੀ ਐਸ ਨੰਜੀ, ਐਕਸ ਡਾਇਰੈਕਟਰ ਐਨ I S, ਸਾਡੇ ਚਮਨ ਲਾਲ ਗਰਗ ਜੀ, ਸਾਡੇ ਜਗਤਾਰ ਸਿੰਘ ਜੱਗੀ ਜੀ, ਸਾਡੇ ਪ੍ਰਦੀਪ ਕੁਮਾਰ ਇੰਜੀਨੀਅਰ ਪ੍ਰਦੀਪ ਗਰਗ ਜੀ, ਸਾਡੇ ਨਾਲ ਹੀ ਹੁਣੇ ਡਾਕਟਰ ਰਜਿੰਦਰ ਗੁਪਤਾ ਜੀ, ਪਲੱਸ ਸਾਡੇ ਵਨੀਸ਼ ਗੁਪਤਾ ਜੀ ਅਤੇ ਸਾਡੇ ਜਨਹਿੱਤ ਦੀ ਟੀਮ। ਅਸੀਂ ਅੱਜ ਇੱਥੇ ਕੈਂਪ ਲਗਾਇਆ, ਜਿਹਦੇ ਸਾਡੇ ਸਦਭਾਵਨਾ ਦੀ ਨਾਲ ਟੀਮ ਹੈ, ਜੋਸ਼ੀ ਜੀ ਜਿਹੜੇ ਹੈਗੇ ਸਹਾਰਾ ਹਸਪੀਟਲ ਵਾਲੇ, ਪਲੱਸ ਹਰਸ਼ਦੀਪ ਜੀ ਜਿਹੜੇ ਈ ਸੀ ਜੀ 'ਤੇ ਸਾਡੇ ਸਪੈਸ਼ਲ ਆਏ ਆ। ਅਤੇ ਮੈਂ ਸਭ ਦੀ ਟੀਮ ਦਾ thanks ਕਰਦਾ ਕਿ ਸਵੇਰੇ ਸਵੇਰੇ ਆ ਕੇ ਉਹਨਾਂ ਨੇ ਇੱਥੇ ਤਕਰੀਬਨ ਸਾਨੂੰ ਉਮੀਦ ਹੈ ਸੌ ਤੋਂ ਉੱਪਰ ਮਰੀਜ਼ ਆ ਜਿਹੜੇ B P, sugar, E C G C, plus ਇੱਕ ਐਚ ਐਸ ਬੀ ਸੀ ਦਾ ਟੈਸਟ ਹੈ ਸ਼ੂਗਰ ਦਾ ਕੁਆਟਰਲੀ, ਉਹ ਵੀ ਕਰ ਰਹੇ ਜਿਹੜਾ ਬਾਰਾਂ ਪੰਜ ਸੌ ਦਾ ਟੈਸਟ ਹੈ। ਅਤੇ ਮੈਂ ਇਹੀ ਰਿਕੁਐਸਟ ਕਰਦਾ ਲੋਕਾਂ ਨੂੰ, ਅਸੀਂ ਸਾਡੀ ਕੋਸ਼ਿਸ਼ ਹੁੰਦੀ ਵੀ ਆਪਾਂ ਸਵੇਰੇ ਸਵੇਰੇ ਲੋਕਾਂ ਨੂੰ ਅਵੇਅਰ ਕਰ ਸਕੀਏ ਆਪਣੇ ਹੈਲਥ ਪ੍ਰਤੀ। ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਇੱਕ ਮੈਡੀਕਲ ਦਾ, ਐਨਵਾਇਰਮੈਂਟ ਦਾ, ਸਾਡੇ ਪਲਾਂਟੇਸ਼ਨ ਦਾ, ਤਾਂ ਅੱਗੋਂ ਅਸੀਂ ਉਹਨੂੰ ਅਗਲੇ ਦੋ ਕੁ ਮਹੀਨਿਆਂ 'ਚ ਪਲਾਂਟੇਸ਼ਨ ਵੀ ਕਰਾਂਗੇ, ਇੱਕ ਐਨਵਾਇਰਮੈਂਟ ਅੱਛਾ ਕਰ ਸਕੀਏ।
ਇੱਧਰ ਤਰ੍ਹਾਂ
ਸਾਡੀ ਕੋਸ਼ਿਸ਼ ਹੈ। ਇੱਕ ਅਸੀਂ ਚੌਦਾਂ ਅਪ੍ਰੈਲ ਨੂੰ ਵਿਸਾਖੀ ਰਨ ਕਰਾ ਰਹੇ ਹਾਂ। ਲੋਕਾਂ ਨੂੰ ਰਿਕੁਐਸਟ ਕਰਦਾ ਜ਼ਰੂਰ ਪਾਰਟੀਸਪੇਟ ਕਰੋ ਹੈਲਥ ਪ੍ਰਤੀ ਅਤੇ ਸਾਡੇ ਮੈਂਬਰ ਬਣੋ। ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ, ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਵੇਰੇ ਸ਼ਾਮ ਸਾਨੂੰ ਰਿਕੁਐਸਟ ਆਉਂਦੀਆਂ ਰਹਿੰਦੀਆਂ, ਚਾਹੇ ਰਜਿੰਦਰਾ ਹਸਪੀਟਲ ਹੈ, ਚਾਹੇ ਕਿਸੇ ਦੀ ਮੈਡੀਸਨ ਦੀ ਫੀਸ ਦੇਣੀ ਹੈ ਜਾਂ ਕਿਸੇ ਨੂੰ ਮੈਡੀਸਨ ਲੈ ਕੇ ਦੇਣੀ ਹੈ। ਅਤੇ ਮੈਂ ਇਹ ਰਿਕੁਐਸਟ ਕਰਾਂ ਸਾਡੇ ਜ਼ਰੂਰ ਮੈਂਬਰ ਬਣੋ।
ਡਾਕਟਰ ਜੀ, ਗੱਲ ਕਰੀਏ ਕਿ ਜ਼ਿਆਦਾ ਸੀਨੀਅਰ ਸਿਟੀਜ਼ਨ ਤੇ ਪ੍ਰੋਬਲਮ ਆਉਂਦੀ ਹੈ ਸ਼ੂਗਰ ਦੀ ਤੇ ਵਗੈਰਾ ਦੀ, ਤੇ ਕਿ ਕਿੰਨਾ ਉਤਸ਼ਾਹ ਕਿੰਨਾ ਮਿਲ ਰਿਹਾ ਇਹਦੇ?
ਸਾਨੂੰ ਦੇਖੋ ਜੀ, ਸਵੇਰੇ ਅਸੀਂ ਸੱਤ ਵਜੇ ਲਗਾਉਂਦੇ ਹਾਂ, ਤਕਰੀਬਨ ਸਾਨੂੰ ਉਮੀਦ ਹੁੰਦੀ ਵੀ ਡੇਢ ਦੋ ਸੌ ਬੰਦਾ ਚੈੱਕ ਕਰਾ ਕੇ ਚਲਾ ਜਾਂਦਾ ਘੰਟੇ ਡੇਢ ਘੰਟੇ 'ਚ। ਇਸ ਤੋਂ ਵੱਧ ਹੋਰ ਉਤਸ਼ਾਹ ਕੀ ਹੋ ਸਕਦਾ ਵੀ ਲੋਕ ਆਪਣੇ ਹੈਲਥ ਪ੍ਰਤੀ, ਨੋ ਡਾਊਟ ਜਿਹੜੇ ਬਾਰਾਂਦਰੀ 'ਚ ਜਾਂਦੇ ਹਾਂ ਵੈਸੇ ਵੀ ਅਵੇਅਰ ਹੈ, ਪਰ ਫਿਰ ਵੀ ਜਦੋਂ ਹੁੰਦਾ ਸਾਨੂੰ ਹੁੰਦੀ ਹੈ ਵੀ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਸ਼ੂਗਰ ਹੈ ਜਾਂ ਬੀ ਪੀ ਹੈ, ਇਹ ਐਸੀਆਂ ਬਿਮਾਰੀਆਂ ਜਿਹੜੀਆਂ ਬੜੀਆਂ ਸਲੋ ਪੁਆਇਜ਼ਨਿੰਗ ਹੁੰਦੀਆਂ, ਲੋਕਾਂ ਨੂੰ ਪਤਾ ਨਹੀਂ ਲੱਗਦਾ। ਲੋਕਾਂ ਦਾ ਮੈਂ ਫਿੱਟ ਹਾਂ, ਪਰ ਅਲਟੀਮੇਟਲੀ ਜੇ ਉਹ ਹੋ ਜੇ ਤਾਂ ਉਹ ਸਾਰੇ ਕੋਈ ਨਾ ਕੋਈ ਜਿਹੜਾ ਬੋਡੀ ਦਾ ਪਾਰਟ ਨੂੰ ਡੈਮੇਜ ਕਰ ਦਿੰਦੀ ਹੈ। ਅਸੀਂ ਰਿਕੁਐਸਟ ਕਰਦੇ ਲੋਕਾਂ ਨੂੰ ਆਪਣੇ ਹੈਲਥ ਪ੍ਰਤੀ ਅਵੇਅਰ ਕਰੋ ਅਤੇ ਇੱਥੇ ਕੈਂਪ ਲਗਾਉਣ ਦਾ ਇਹ ਮਕਸਦ ਹੈ ਵੀ ਲੋਕ ਆਪਣੇ ਵਾਸਤੇ ਹੈਲਥ ਦੇ ਪ੍ਰਤੀ ਜੇ ਸਪੋਜ਼ ਕੋਈ ਇੰਬੈਲੈਂਸ ਹੈ, ਉਹ ਫਿਊਚਰ ਦੇ ਵਿੱਚ ਉਹਨਾਂ ਨੂੰ ਉਹਦਾ ਬੈਟਰ ਬੈਨੀਫਿਟ ਮਿਲ ਸਕੇ।
ਠੀਕ ਹੈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।